ਤੁਸੀਂ ਦੋ ਹਜ਼ਾਰ ਬਾਰਾਂ 'ਚ ਬਣਿਆ ਸੀ, ਉਸ ਵੇਲੇ ਇੰਨੀ ਕਪੈਸਿਟੀ ਦੀ ਲੋੜ ਸੀ ਵੀ ਸਾਡੇ ਕੋਲੇ ਛੇ ਹੋਣ ਤਾਂ ਕਿ ਜਿਹੜਾ ਜਿਹੜਾ ਸਿਵਲ ਹਸਪੀਟਲ ਹੈ ਉਹਦੇ 'ਤੇ ਲੋਡ ਘਟੇ, ਜਿਹੜੇ ਆਪਣੇ ਟਰਸ਼ਰੀ ਕੇਅਰ ਹਸਪੀਟਲ ਹੈ ਉਹਦੇ 'ਤੇ ਲੋਡ ਘਟੇ। ਇਹਦੀ ਬਿਲਕੁਲ ਲੋੜ ਹੈ ਜੀ, ਬਹੁਤ ਜ਼ਿਆਦਾ ਲੋੜ ਸੀ, ਤਾਂ ਹੀ ਆਪਾਂ ਸ਼ੁਰੂ ਕੀਤਾ।
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਬਾਰਾਂ ਦੀ ਬਿਲਡਿੰਗ ਬਣੀ ਹੋਈ ਆ। ਬਾਰਾਂ ਤੋਂ ਬਾਅਦ ਦੋ ਸਰਕਾਰਾਂ ਨਿਕਲ ਗਈਆਂ, ਦੋਨਾਂ ਸਰਕਾਰਾਂ ਨੇ ਨਾ ਹੀ ਇੱਧਰ ਤੋਂ ਧਿਆਨ ਦਿੱਤਾ। ਤੇ ਜਿਸ ਤਰ੍ਹਾਂ ਆਪਾਂ ਇਹ ਦੇਣ ਦਿੱਤੀ ਹੈ ਨਾਰਥ ਹਲਕੇ ਨੂੰ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਬਾਕੀ ਹਲਕੇ ਵੀ ਨੇ, ਛੇ ਨੇ, ਛੇ ਜਗ੍ਹਾ ਤੇ ਖੁੱਲੇਗਾ।
ਬਿਲਡਿੰਗ ਬਣਾ ਕੇ ਉਹਦੇ ਵਿੱਚ ਸਟਾਫ ਵੀ ਦੇਣਾ ਹੁੰਦਾ, ਇਕਵਿਪਮੈਂਟ ਦੇਣੀ ਹੁੰਦੀ ਆ, ਦਵਾਈਆਂ ਦੇਣੀਆਂ ਹੁੰਦੀਆਂ ਔਰ ਸਭ ਤੋਂ ਵੱਡੀ ਗੱਲ ਹੈ ਸਟਾਫ ਭਰਤੀ ਕਰਕੇ ਉਹਨੂੰ ਚਲਾਉਣਾ ਹੁੰਦਾ ਜੀ। ਉਹ ਕੰਮ ਮਾਨ ਸਰਕਾਰ ਕਰ ਰਹੀ ਹੈ। ਤਿੰਨ ਸਰਕਾਰਾਂ ਲੰਘ ਗਈਆਂ, ਮਾਨ ਸਰਕਾਰ ਨੇ ਆ ਕੇ ਹਸਪਤਾਲ ਚਲਾਉਣੇ ਸ਼ੁਰੂ ਕੀਤੇ।
ਇਹ ਬਹੁਤ ਵੱਡੀ ਦੇਣ ਹੈ, ਕਿਉਂਕਿ ਹੈਲਥ ਸੇਵਾਵਾਂ ਸਾਡੇ ਵਾਸਤੇ ਸਭ ਕੁਝ ਸਭ ਤੋਂ ਪਹਿਲੇ ਨੇ। ਅੱਜ ਅਸੀਂ ਸਾਰੀ ਜਿਹੜੀ ਫੈਸਿਲਿਟੀ ਦੇਣ ਜਾ ਰਹੇ ਹਾਂ, ਜਿਹੜੇ ਸਾਡੇ ਲੋਕ ਨੇ, ਸਾਡੇ ਜਿਵੇਂ ਆਪਾਂ ਕਹਿੰਦੇ ਰੋਜ਼ ਰੁਜ਼ਗਾਰ ਕਰਕੇ ਸ਼ਾਮ ਨੂੰ ਰੋਟੀ ਖਾਣ ਵਾਲੇ ਲੋਕ ਨੇ, ਉਹਨਾਂ ਨੂੰ ਇਸ ਚੀਜ਼ ਦੀ ਫੈਸਿਲਿਟੀ ਦੇਣ ਦੀ ਬਹੁਤ ਜ਼ਰੂਰੀ ਸੀਗੀ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਅੱਜ ਲੁਧਿਆਣਾ ਸਿਵਲ ਸਰਜਨ। ਦੱਸ ਦਿੰਦੇ ਹਾਂ ਤੁਹਾਨੂੰ ਕਿ ਅਰਬਨ ਕਮਿਊਨਿਟੀ ਹੈਲਥ ਸੈਂਟਰ ਸਰਕਾਰੀ ਹਸਪਤਾਲ ਜਿਹੜਾ ਉਹਨਾਂ ਦਾ ਉਦਘਾਟਨ ਕੀਤਾ ਗਿਆ। ਸੋ ਗੱਲਬਾਤ ਕਰਦੇ ਹਾਂ ਸਿਵਲ ਲਾਈਨ ਹਲਕਾ ਉੱਤਰੀ ਦੇ ਵਿੱਚ। ਦੱਸ ਦਿੰਦੇ ਹਾਂ ਤੁਹਾਨੂੰ ਕਿ ਹਲ- ਲੁਧਿਆਣਾ ਮਹਾਨਗਰ ਦੇ ਵਿੱਚ ਜਿਹੜਾ ਸਿਵਲ ਹਸਪਤਾਲ ਹੈ ਤਾਂ ਤੀਹ ਬੈੱਡ ਜਿਹੜੇ ਨੇ, ਤੀਹ ਬਿਸਤਰੇ ਜਿਹਨਾਂ ਨੂੰ ਕਿਹਾ ਜਾ ਸਕਦਾ ਹੈ, ਤੀਹ ਬੈੱਡ ਉਹਨਾਂ ਦਾ ਵੀ ਅਰੇਂਜ ਕੀਤਾ ਗਿਆ। ਤਾਂ ਇੱਕ ਹੋਰ ਉਹਨਾਂ ਵੱਲੋਂ ਹੈਲਥ ਸੈਂਟਰ ਦਾ ਜਿਹੜਾ ਉਦਘਾਟਨ ਕੀਤਾ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪੰਜਾਬ ਸਰਕਾਰ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਡਾਕਟਰ ਬਲਬੀਰ ਸਿੰਘ ਜੀ। ਦੱਸ ਦਿੰਦੇ ਹਾਂ ਤੁਹਾਨੂੰ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਦੇ ਵੱਲੋਂ, ਸਿਹਤ ਮੰਤਰੀ ਜਿਨ੍ਹਾਂ ਨੇ, ਉਹਨਾਂ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ। ਤਸਵੀਰਾਂ ਤੁਹਾਨੂੰ ਉਸ ਤੋਂ ਬਾਅਦ ਦੀਆਂ ਦਿਖਾ ਦਿੰਦੇ ਹਾਂ ਡਾਕ ਬਿਸ- ਬਿਲਕੁਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਦੀਆਂ, ਹਲਕਾ ਉੱਤਰੀ ਦੇ ਵਿੱਚ ਜਿਹੜਾ ਇਸ ਟਾਈਮ ਮੌਜੂਦ ਹੈ, ਜਿੱਥੇ ਜਿਹੜਾ ਅੱਜ ਨਵਾਂ ਜਿਹੜਾ ਬਣਿਆ, ਜਿਹਦਾ ਉਦਘਾਟਨ ਜਿਹੜਾ ਕੀਤਾ ਗਿਆ। ਤਾਂ ਇਸ ਦੌਰਾਨ ਡਾਕਟਰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਲ ਵੀ ਗੱਲਬਾਤ ਕਰਾਂਗੇ, ਤਾਂ ਵਿਧਾਇਕ ਹਲਕਾ ਉੱਤਰੀ ਦੇ ਮਦਨ ਲਾਲ ਬੱਗਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹੋ ਜਿਹਾ ਜਿਹੜਾ ਉਪਰਾਲਾ ਹੈ ਲੁਧਿਆਣਾ ਮਹਾਨਗਰ ਦੇ ਵਿੱਚ ਉਹਨਾਂ ਦੇ ਅ, ਕਿਸ ਤਰੀਕੇ ਦਾ ਸੋਚਿਆ। ਤਾਂ ਲੁਧਿਆਣਾ ਮਹਾਨਗਰ ਦੇ ਵਿੱਚ ਲੋਕ ਬਹੁਤ ਨੇ, ਕਿਉਂਕਿ ਆਬਾਦੀ ਬਹੁਤ ਹੈ, ਆਬਾਦੀ ਵਾਲਾ ਜਿਹੜਾ ਅ, ਜ਼ਿਲ੍ਹਾ ਲੁਧਿਆਣਾ ਮਹਾਨਗਰ, ਜਿਹਦੇ ਵਾਸਤੇ ਤੀਹ ਬਿਸਤਰਾਂ ਦਾ ਜਿਹੜਾ ਹੈ ਇੱਥੇ ਤੀਹ ਬੈੱਡ ਜਿਹੜੇ ਨੇ ਉਹਨਾਂ ਦਾ ਅਰੇਂਜ ਵੀ ਕੀਤਾ ਗਿਆ, ਤਾਂ ਉਹਨਾਂ ਦਾ ਇਲਾਜ ਦਾ ਵੀ ਜਿਹੜਾ ਉਹਨਾਂ ਦਾ ਅਰੇਂਜ ਕੀਤਾ ਗਿਆ।
ਦਸ ਕਰੋੜ ਹੈ ਜੀ ਜਿਹੜੀ ਕੋਸਟ ਹੈਗੀ ਆ। ਲੇਕਿਨ ਗੱਲ ਇਹ ਹੈ ਵੀ ਗੱਲ ਜਿਹੜੀ ਹਸਪਤਾਲ ਹੈ ਉਹ ਬਿਲਡਿੰਗ ਦਾ ਨਾਂ ਨਹੀਂ ਹੈ ਜੀ। ਬਿਲਡਿੰਗ ਬਣਾ ਕੇ ਉਹਦੇ ਵਿੱਚ ਸਟਾਫ ਵੀ ਦੇਣਾ ਹੁੰਦਾ, ਇਕਵਿਪਮੈਂਟ ਦੇਣੀ ਹੁੰਦੀ ਆ, ਦਵਾਈਆਂ ਦੇਣੀਆਂ ਹੁੰਦੀਆਂ ਔਰ ਸਭ ਤੋਂ ਵੱਡੀ ਗੱਲ ਹੈ ਸਟਾਫ ਭਰਤੀ ਕਰਕੇ ਉਹਨੂੰ ਚਲਾਉਣਾ ਹੁੰਦਾ ਜੀ। ਉਹ ਕੰਮ ਮਾਨ ਸਰਕਾਰ ਕਰ ਰਹੀ ਹੈ। ਤਿੰਨ ਸਰਕਾਰਾਂ ਲੰਘ ਗਈਆਂ, ਮਾਨ ਸਰਕਾਰ ਨੇ ਆ ਕੇ ਹਸਪਤਾਲ ਚਲਾਉਣੇ ਸ਼ੁਰੂ ਕੀਤੇ।
ਸਰ, ਕਿੰਨੇ ਬੈੱਡ ਦੀ ਸਮਰੱਥਾ ਹੈਗੀ ਇਹਦੀ?
ਇਹ ਤੀਹ ਬੈੱਡ ਹੈ ਜੀ। ਅਸੀਂ ਫਿਲਹਾਲ ਦਸ ਬੈੱਡ ਨਾਲ ਸ਼ੁਰੂ ਕੀਤਾ ਸੀ। ਹੌਲੀ ਹੌਲੀ ਮੈਂ ਸਟਾਫ ਹੋਰ ਭੇਜੂੰਗਾ ਇਹਨਾਂ ਨੂੰ, ਅਲਟੀਮੇਟਲੀ ਤੀਹ ਬੈੱਡ ਦਾ ਕਰਾਂਗੇ।
ਲੱਗਦਾ ਕਿ ਬਹੁਤ ਜ਼ਿਆਦਾ ਲੋੜ ਸੀ ਸਰ, ਪੰਜਾਹ ਲੱਖ ਦੀ ਆਬਾਦੀ।
ਮੈਂ ਕਹਿੰਦਾ ਜੀ ਬਿਲਕੁਲ ਲੋੜ ਹੈ ਇਹ ਬੜੀ। ਦੇਖੋ, ਇਹ ਅੱਜ ਤੋਂ ਤੁਸੀਂ ਦੋ ਹਜ਼ਾਰ ਬਾਰਾਂ 'ਚ ਬਣਿਆ ਸੀ, ਉਸ ਵੇਲੇ ਇੰਨੀ ਕਪੈਸਿਟੀ ਦੀ ਲੋੜ ਸੀ ਵੀ ਸਾਡੇ ਕੋਲੇ ਛੇ ਹੋਣ ਤਾਂ ਕਿ ਜਿਹੜਾ ਜਿਹੜਾ ਸਿਵਲ ਹਸਪੀਟਲ ਹੈ ਉਹਦੇ 'ਤੇ ਲੋਡ ਘਟੇ, ਜਿਹੜੇ ਆਪਣੇ ਟਰਸ਼ਰੀ ਕੇਅਰ ਹਸਪੀਟਲ ਹੈ ਉਹਦੇ 'ਤੇ ਲੋਡ ਘਟੇ। ਇਹਦੀ ਬਿਲਕੁਲ ਲੋੜ ਹੈ ਜੀ, ਬਹੁਤ ਜ਼ਿਆਦਾ ਲੋੜ ਸੀ, ਤਾਂ ਹੀ ਆਪਾਂ ਸ਼ੁਰੂ ਕੀਤਾ। ਲੋਕ ਇਹ ਤਾਂ ਦੋ ਹਜ਼ਾਰ ਬਾਰਾਂ 'ਚ ਰਿਕੁਆਇਰਮੈਂਟ ਸੀ, ਹੁਣ ਤੱਕ ਤਾਂ ਇਹਦੇ ਇਹਦੇ ਬੈੱਡ ਤੀਹ ਤੋਂ ਵੱਧ ਕੇ ਪੰਜਾਹ ਹੋਣੇ ਚਾਹੀਦੇ ਸੀ।
ਸਰ, ਬੇਸ਼ੱਕ ਸਿਵਲ ਹਸਪਤਾਲ ਦੀ ਨੁਹਾਰ ਬਦਲਣ ਦੀ ਗੱਲ ਕਹੀ ਹੈ,
ਕਿਸਾਨਾਂ ਸੰਘਰਸ਼ ਜਾਰੀ ਹੈ ਤੇ ਦਿੱਲੀ ਵੱਲ ਕੂਚ ਕਰਨਾ ਸਰ, ਕਿਸ ਗੱਲ ਦੇ
ਜੀ।
ਲੇਕਿਨ ਹਾਲੇ ਵੀ ਪੇਸ਼ੈਂਟ ਜਿਹੜੇ ਆ ਰਜਿੰਦਰਾ ਹਸਪਤਾਲ ਜਾਂਦੇ ਨੇ। ਲੱਗਦਾ ਸਰ ਕਿਤੇ ਨਾ ਕਿਤੇ ਮਸ਼ੀਨਰੀ, ਡਾਕਟਰਾਂ ਦੀ ਕਮੀ ਹਾਲੇ ਵੀ ਹੈਗੀ?
ਨਹੀਂ ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਤੁ- ਤੁਹਾਨੂੰ ਸਮਝਣਾ ਪਏਗਾ, ਜਿਹੜੀ ਹੈਲਥ ਕੇਅਰ ਹੁੰਦੀ ਹੈ ਨਾ ਜੀ, ਜਿਵੇਂ ਆਮ ਆਦਮੀ ਕਲੀਨਿਕ ਹੈ ਜਾਂ ਸੀਐਮ ਦੀ ਯੋਗਸ਼ਾਲਾ, ਉਹ ਪ੍ਰਾਇਮਰੀ ਹੈਲਥ ਕੇਅਰ ਹੈ। ਜਿਹੜਾ ਇਹ ਡਿਸਟ੍ਰਿਕਟ ਹਸਪੀਟਲ ਹੈ ਜਾਂ ਸਬ ਡਿਵੀਜ਼ਨ ਹਸਪੀਟਲ ਹੈ, ਚਾਹੇ ਖੰਨੇ 'ਚ ਹੋਵੇ ਚਾਹੇ ਸਮਰਾਲੇ 'ਚ ਹੋਵੇ, ਉਹ ਸੈਕੰਡਰੀ ਕੇਅਰ ਹੈ। ਜਿਹੜਾ ਰਜਿੰਦਰਾ ਹਸਪੀਟਲ, ਉਹ ਟਰਸ਼ਰੀ ਕੇਅਰ ਹਸਪੀਟਲ ਹੈ। ਉੱਥੇ ਜਿਵੇਂ ਹਾਰਟ ਦਾ ਜਾਂ ਬ੍ਰੇਨ ਦਾ ਉੱਥੇ ਹੀ ਹੋਏਗਾ ਜੀ। ਟਰਸ਼ਰੀ ਕੇਅਰ ਹਸਪੀਟਲ ਦਾ ਪਰਪਸ ਅਲੱਗ ਹੁੰਦਾ।
ਸਰ, ਕਿਸਾਨਾਂ ਕਿਸਾਨਾਂ
ਸਰ, ਕਿਸਾਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਵਾ, ਦਿੱਲੀ ਬਾਰਡਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰਿਆਣਾ।
ਕਿਸਾਨਾਂ ਬਾਅਦ 'ਚ ਕਰ ਲੈ, ਕਿਸਾਨਾਂ ਬਾਅਦ 'ਚ ਕਰ ਲਿਓ, ਲੈ ਜਵਾਬ ਕਰਾਓ ਜੈ ਨਾ ਤੁਹਾਡੇ
ਕਿਸਾਨਾਂ ਨੂੰ ਕਿਸਾਨਾਂ ਨੂੰ ਜੇ ਉਹਨਾਂ ਦੀਆਂ ਜੈਨੂਅਨ, ਬੜੀਆਂ ਜੈਨੂਅਨ ਮੰਗਾਂ ਹੈਗੀਆਂ, right to protest is a fundamental right, Supreme Court ਕਹਿ ਸਕਿਆ, ਔਰ ਸਰਕਾਰ ਦਾ ਫਰਜ਼ ਬਣਦਾ ਕਿ ਜਿਹੜਾ ਬੰਦਾ ਪ੍ਰੋਟੈਸਟ ਕਰਦਾ ਉਹਦੇ ਨਾਲ ਗੱਲਬਾਤ ਕਰੇ, ਨਾ ਕਿ ਉਹਦੇ ਰਸਤੇ ਵਿੱਚ ਕਿੱਲਾਂ ਗੱਡੇ ਕ- ਕੰਡੇ ਵਾਲੀਆਂ ਤਾਰਾਂ ਲਾਵੇ।
ਸਰ, ਧਾਰਾ ਇੱਕ ਸੌ ਚੁਤਾਲੀ
ਸਰਕਾਰ ਨੂੰ ਆਪਣਾ ਫਰਜ਼।
ਧਾਰਾ ਇੱਕ ਸੌ ਚੁਤਾਲੀ ਤੱਕ ਲਗਾ ਦਿੱਤੀ ਗਈ।
ਯਾਰ, ਕਿਹਦੇ ਤੇ ਲਾ ਰਹੇ ਹੋ ਤੁਸੀਂ? ਆਪਣੇ ਜ- ਜਿਹੜਾ ਕਿਸਾਨ ਦੇਸ਼ ਦਾ ਢਿੱਡ ਭਰਦਾ ਉਹਦੇ ਤੇ, ਮਜ਼ਦੂਰ ਦੇ ਉੱਤੇ ਜਿਹੜਾ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ, ਆਪਣੇ ਬੰਦਿਆਂ ਦੇ ਉੱਤੇ ਤੁਸੀਂ ਕ- ਕੰਡੇ ਵਾਲੀਆਂ ਤਾਰਾਂ ਲਾ ਰਹੇ ਹੋ, ਧਾਰਾ ਇੱਕ ਸੌ ਚੁਤਾਲੀ ਲਾ ਰਹੇ ਹੋ। ਇਹ ਕਿਹੋ ਜਿਹੀ ਸਰਕਾਰ ਹੈ ਜੀ? ਮੈਂ ਤਾਂ ਕਹਿ ਰਿਹਾ ਇਹੋ ਇਹੋ ਜਿਹੇ ਇਹ ਜਿਹੜੀ ਜੀਟੀ ਰੋਡ ਹੈ ਆਪਣੀ, ਜਿਹੜਾ ਅ, ਸ਼ੇਰ ਸ਼ਾਹ ਸੂਰੀ ਮਾਰਗ ਹੈ, ਨਾ ਇਹ ਮੁਗਲਾਂ ਵੇਲੇ ਬੰਦ ਹੋਈ, ਨਾ ਅੰਗਰੇਜ਼ਾਂ ਵੇਲੇ ਬੰਦ ਹੋਈ, ਸਾਡਿਆਂ ਨੇ ਕਰਤੀ।
ਦਿਨ ਤੋਂ ਮੇਰੇ ਦਿਮਾਗ 'ਚ ਸੀਗਾ ਕਿ ਮੇਰੇ ਹਲਕੇ ਦੇ ਵਿੱਚ ਇੱਕ ਕਾਫੀ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਬਾਰਾਂ ਦੀ ਬਿਲਡਿੰਗ ਬਣੀ ਹੋਈ ਆ। ਬਾਰਾਂ ਤੋਂ ਬਾਅਦ ਦੋ ਸਰਕਾਰਾਂ ਨਿਕਲ ਗਈਆਂ, ਦੋਨਾਂ ਸਰਕਾਰਾਂ ਨੇ ਨਾ ਹੀ ਇੱਧਰ ਤੋਂ ਧਿਆਨ ਦਿੱਤਾ ਤੇ ਨਾ ਹੀ ਲੋਕਾਂ ਦੀਆਂ ਹੈਲਥ ਵਾਸਤੇ, ਕਿਉਂਕਿ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪੰਜਾਬ ਤੋਂ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਏ ਸੀ, ਇਹਨਾਂ ਨੇ ਸਭ ਤੋਂ ਪਹਿਲਾਂ ਹੈਲਥ, ਬਿਜਲੀ ਔਰ ਐਜੂਕੇਸ਼ਨ, ਤਿੰਨ ਚੀਜ਼ਾਂ ਤੇ ਬੜਾ ਜ਼ੋਰ ਦਿੱਤਾ ਸੀਗਾ। ਲੋਕਾਂ ਨੇ ਇੱਕ ਬਦਲਾਅ ਕੀਤਾ ਸੀ ਬਹੁਤ ਵੱਡਾ ਹੈਲਥ ਨੂੰ ਲੈ ਕੇ ਔਰ ਬਿਜਲੀ ਨੂੰ ਲੈ ਕੇ। ਤਕਰੀਬਨ ਤੁਸੀਂ ਬਿਜਲੀ ਦੇਖਦੇ ਹੋ, ਸਾਡਾ ਤਕਰੀਬਨ ਨੱਬੇ ਪਰਸੈਂਟ ਲੋਕਾਂ ਦੇ ਬਿੱਲ ਬਿਜਲੀ ਦੇ ਜ਼ੀਰੋ ਆ ਰਹੇ ਆ। ਜੇ ਮੈਂ ਹੈਲਥ ਦੀ ਗੱਲ ਕਰ ਲਵਾਂ, ਅੱਜ ਤਕਰੀਬਨ ਅੱਠ ਸਾਢੇ ਅੱਠ ਦੇ ਕਰੀਬ ਸਾਡੇ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਨੇ ਪੰਜਾਬ ਦੇ ਵਿੱਚ। ਔਰ ਉਸ ਦਾ ਤਕਰੀਬਨ ਮੇਰੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਮੌਕਾ, ਤੇ ਮੇਰੇ ਮਨ 'ਚ ਸੀਗਾ ਕਿਉਂ ਨਾ ਲੁਧਿਆਣੇ ਨੂੰ ਇੱਕ ਐਸੀ ਚੀਜ਼ ਦੇਣ ਦਿੱਤੀ ਜਾਵੇ, ਔਰ ਖਾਸ ਤੌਰ ਤੇ ਮੇਰਾ ਹਲਕਾ, ਕਿਉਂਕਿ ਜਿਹੜਾ ਕਾਫੀ ਦੇਰ ਤੋਂ ਪਿਛੜਿਆ ਹੋਇਆ ਸੀਗਾ ਡਿਵੈਲਪਮੈਂਟ ਵੱਲੋਂ ਵੀ, ਔਰ ਜਿਹੜੇ ਸਾਡੇ ਲੋਕ ਨੇ, ਸਾਡੇ ਜਿਵੇਂ ਆਪਾਂ ਕਹਿੰਦੇ ਰੋਜ਼ ਰੁਜ਼ਗਾਰ ਕਰਕੇ ਸ਼ਾਮ ਨੂੰ ਰੋਟੀ ਖਾਣ ਵਾਲੇ ਲੋਕ ਨੇ, ਉਹਨਾਂ ਨੂੰ ਇਸ ਚੀਜ਼ ਦੀ ਫੈਸਿਲਿਟੀ ਦੇਣ ਦੀ ਬਹੁਤ ਜ਼ਰੂਰੀ ਸੀਗੀ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਤਕਰੀਬਨ ਅੱਜ ਤੋਂ ਮਹੀਨਾ ਪਹਿਲੇ। ਮੈਂ ਡਾਕਟਰ ਸਾਹਿਬ ਜਦੋਂ ਬਿਲਡਿੰਗ ਪਈ ਹੈ, ਇਹ ਕਹਿੰਦੇ ਗਗਨ ਤੁਸੀਂ ਐਫਰਟਸ ਕਰੋ, ਅਸੀਂ ਬਿਲਕੁਲ ਤੁਹਾਡੇ ਨਾਲ ਆ। ਫਿਰ ਸੀਐਮ ਸਾਹਿਬ ਨਾਲ ਗੱਲ ਕੀਤੀ, ਫਿਰ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਨੇ ਸਾਡੀ ਮੀਟਿੰਗ ਦਿੱਲੀ ਬੁਲਾਈ, ਉੱਥੇ ਗੱਲ ਹੋਈ। ਉੱਥੇ ਉਹਨਾਂ ਨੇ ਜਦ ਹੀ ਆਰਡਰ ਕਰ ਦਿੱਤਾ ਵੀ ਇਹਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਹਨੂੰ ਸਟਾਰਟ ਕਰਕੇ ਮੈਨੂੰ ਦੱਸੋ। ਅਸੀਂ ਅੱਜ ਵੀਹ ਦਿਨ ਦੇ ਵਿੱਚ ਵਿੱਚ ਹੀ ਡਾਕਟਰ ਸਾਹਿਬ ਔਰ ਸੀਐਮ ਸਾਹਿਬ ਦੀ ਦਖਲਅੰਦਾਜ਼ੀ ਦੇ ਨਾਲ ਅੱਜ ਔਰ ਅਫੀਸਰ ਸਾਹਿਬਾਨ ਦੇ ਨਾਲ ਰਲ ਕੇ ਅਸੀਂ ਇਹਨੂੰ ਅੱਜ ਸਟਾਰਟ ਕਰਨ ਵਿੱਚ ਕਾਮਯਾਬ ਹੋਏ ਹਾਂ। ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਉਚੇਚੇ ਅੱਜ ਬੜਾ ਰੁਝੇਵਾਂ ਸੀ, ਇਹਨਾਂ ਨੇ ਚੰਡੀਗੜ੍ਹ ਵੀ ਸੀਗੇ, ਮੋਹਾਲੀ ਵੀ ਸੀਗੇ, ਇਹਨਾਂ ਨੇ ਅੰਮ੍ਰਿਤਸਰ ਵੀ ਜਾਣਾ ਹੈ, ਜਲੰਧਰ ਦਾ ਪ੍ਰੋਗਰਾਮ ਹੀ ਹੈਗਾ। ਇਹਨਾਂ ਨੇ ਵਿੱਚ ਸ਼ਡਿਊਲ 'ਚ ਆਪਣਾ ਟਾਈਮ ਕੱਢ ਕੇ ਅੱਜ ਮੈਨੂੰ ਟਾਈਮ ਦਿੱਤਾ ਔਰ ਲੋਕਾਂ ਨੂੰ ਅੱਜ ਜਿਹੜਾ ਹੋਸਪਿਟਲ ਜਿਹੜੀ ਦੇਣ ਦੇਣ ਜਾ ਰਹੇ ਨੇ, ਇਹ ਬਹੁਤ ਵੱਡੀ ਦੇਣ ਹੈ, ਕਿਉਂਕਿ ਹੈਲਥ ਸੇਵਾਵਾਂ ਸਾਡੇ ਵਾਸਤੇ ਸਭ ਕੁਝ ਸਭ ਤੋਂ ਪਹਿਲੇ ਨੇ। ਅੱਜ ਅਸੀਂ ਸਾਰੀ ਜਿਹੜੀ ਫੈਸਿਲਿਟੀ ਦੇਣ ਜਾ ਰਹੇ ਹਾਂ, ਮੈਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਅੱਛੀ ਸੋਚ ਦੇ ਨਾਲ ਬਦਲਾਅ ਕਰਕੇ ਅੱਜ ਆਪਣੇ ਹੱਕ ਲੈਣ ਵਾਸਤੇ, ਜਿਸ ਤਰ੍ਹਾਂ ਕਿਸਾਨਾਂ ਬਾਰੇ ਕਿਹਾ ਗਿਆ, ਕਿਸਾਨਾਂ ਦੀ ਗੱਲ ਕੀਤੀ, ਕਿ ਮੈਂ ਮੰਤਰੀ ਸਾਹਿਬ ਨੇ ਦੱਸਿਆ ਕਿ ਡਿਕਟੇਟਰਸ਼ਿਪ ਚੱਲ ਰਹੀ ਹੈ ਸੈਂਟਰ ਵੱਲੋਂ। ਕੋਈ ਵੀ ਪੰਜਾਬ ਨੂੰ ਜਿ- ਬਾਕੀ ਸਟੇਟਾਂ ਦੇਖ ਲਓ, ਜਿੱਥੇ ਜਿੱਥੇ ਉਹਨਾਂ ਦਾ ਰਾਜ ਹੈ ਉੱਥੇ ਉੱਥੇ ਤਾਂ ਹਰ ਚੀਜ਼ ਮਿਲ ਰਹੀ ਹੈ। ਜਿੱਥੇ ਜਿੱਥੇ ਉਹਨਾਂ ਦੀ ਲੋਕਾਂ ਨੇ ਉਹਨੂੰ ਨਹੀਂ ਨਕਾਰਿਆ, ਉੱਥੇ ਅੱਜ ਮਾਂ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਨੇ। ਅੱਜ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਆਪਾਂ ਇਹ ਦੇਣ ਦਿੱਤੀ ਹੈ ਨਾਰਥ ਹਲਕੇ ਨੂੰ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਬਾਕੀ ਹਲਕੇ ਵੀ ਨੇ, ਛੇ ਨੇ, ਛੇ ਜਗ੍ਹਾ ਤੇ ਖੁੱਲੇਗਾ, ਛੇ ਜਗ੍ਹਾ ਤੇ। ਇਸ ਤਰ੍ਹਾਂ ਹੀ ਅਸੀਂ ਦੋ ਦੋ ਚਾਰ ਮਹੀਨੇ ਐਫਰਟਸ ਕਰਕੇ ਸਾਰੇ ਹਲਕਿਆਂ ਦੇ ਵਿੱਚ ਤੀਹ ਤੀਹ ਬੈੱਡ ਦਾ, ਔਰ ਮੇਰਾ ਆਈਡੀਆ ਕਿ ਮੈਂ ਤੀਹ ਤੋਂ ਪੰਜਾਹ ਤੱਕ ਲੈ ਕੇ ਜਾਊਂਗਾ ਇਹਨੂੰ, ਅੱਛਾ ਹਸਪੀਟਲ। ਔਰ ਹੋਰ ਖੁਸ਼ੀ ਦੀ ਗੱਲ ਹੈ, ਮੈਂ ਡਾਕਟਰ ਸਾਹਿਬ ਡਿਸਕਸ ਕਰ ਰਿਹਾ ਸੀ, ਅਸੀਂ ਇਹਨੂੰ ਇੱਕ ਦਸ ਬੈੱਡ ਦਾ ਡਾਇਲਸਿਸ ਦਾ ਬਣਾਉਣ ਜਾ ਰਹੇ ਹਾਂ। ਸਾਡੇ ਨਾਲ ਇੱਕ ਸੰਸਥਾ ਰਲੀ ਆ ਜਿਹਨੇ ਕਹਿ ਦਿੱਤਾ ਕਿ ਅਸੀਂ ਮਹੀਨੇ ਦੇ ਵਿੱਚ ਵਿੱਚ ਜਾਪਾਨ ਤੋਂ ਮਸ਼ੀਨਾਂ ਮੰਗਾਉਣੀਆਂ ਨੇ, ਉਹ ਆ ਜਾਣਗੀਆਂ ਤੇ ਆ ਕੇ ਅਸੀਂ ਡਾਇਲਸਿਸ ਦਾ ਇੱਕ ਹਸਪੀਟਲ ਖੋਲਾਂਗੇ। ਬਾਹਰ ਆਏ ਨੇ, ਤੁਹਾਨੂੰ ਤੁਹਾਨੂੰ ਮਿਲਾਵਾਂਗੇ ਵੀ। ਅਸੀਂ ਡਾਇਲਸਿਸ ਜਿਹੜੀ ਆ ਬਿਲਕੁਲ ਫ੍ਰੀ ਹੋਏਗੀ। ਇਸ ਕਰਕੇ ਕਿਡਨੀ ਦਾ, ਕਿਉਂਕਿ ਕੈਂਸਰ ਔਰ ਕਿਡਨੀ ਬਿਮਾਰੀਆਂ ਦੋ ਐਸੀਆਂ ਨੇ, ਘਰ ਵੀ ਖਾਲੀ ਹੋ ਜਾਂਦਾ, ਬੰਦਾ ਵੀ ਚਲੇ ਜਾਂਦਾ। ਉਸ ਨੂੰ ਰੋਕਣ ਵਾਸਤੇ ਸਾਡੇ ਉਹ ਐਫਰਟਸ ਨੇ ਕਿ ਬੰਦਾ ਆਰਾਮ ਨਾਲ, ਜਿਹਨੂੰ ਕੋਈ ਦਿੱਕਤ ਹੈਗੀ ਹੈ, ਆਪਣਾ ਡਾਇਲਸਿਸ ਕਰਾਵੇ, ਫ੍ਰੀ ਡਾਇਲਸਿਸ ਹੋਏਗਾ।
ਬਿਲਕੁਲ, ਸੋ ਦੱਸ ਦਿੰਦੇ ਤੁਹਾਨੂੰ ਕਿ ਅਰਬਨ ਕਮਿਊਨਿਟੀ ਹੈਲਥ ਸੈਂਟਰ ਦਾ ਜਿਹੜਾ ਉਦਘਾਟਨ ਕੀਤਾ ਗਿਆ, ਜਿਸ ਦੌਰਾਨ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਹਰ ਹਲਕਿਆਂ ਦੇ ਵਿੱਚ, ਛੇ ਹਲਕੇ ਨੇ, ਛੇ ਹਲਕਿਆਂ ਦੇ ਵਿੱਚ ਜਿਹੜਾ ਹਰ ਹਲਕਿਆਂ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਇਹਦੀ ਜਿਹੜੀ ਆ ਉਦਘਾਟਨ ਦਾ ਉਹਨਾਂ ਵੱਲੋਂ ਇੱਕ ਸਮਾਂ ਵੀ ਰੱਖਿਆ ਜਾਊਗਾ। ਤਾਂ ਇਹ ਇੱਕ ਨਵਾਂ ਜਿਹੜਾ ਉੱਥੇ ਵੀ ਕਮਿਊਨਿਟੀ ਸੈਂਟਰ ਜਿਹੜਾ ਹੈਲਥ ਸੈਂਟਰ ਹੈ ਉਹ ਬਣਾਇਆ ਜਾਊਗਾ। ਹੁਣ ਦੇਖਣਾ ਇਹ ਹੋਵੇਗਾ ਕਿ ਉੱਤਰੀ ਦੇ ਵਿੱਚ ਤਾਂ ਇਹ ਕਮਿਊਨਿਟੀ ਸੈਂਟਰ ਜਿਹੜਾ ਹੈਲਥ ਸੈਂਟਰ ਬਣ ਚੁੱਕਿਆ, ਤਾਂ ਹੋਰ ਹਲਕਿਆਂ ਦੇ ਵਿੱਚ ਇਹ ਸੈਂਟਰ ਜਿਹੜਾ ਕਦੋਂ ਤੱਕ ਬਣਦਾ ਹੈ, ਜਿਸ ਦੌਰਾਨ ਜਦੋਂ ਇਹ ਹੈਲਥ ਸੈਂਟਰ ਜੋ ਛੇ ਹਲਕਿਆਂ ਦੇ ਵਿੱਚ ਬਣਨਗੇ ਤਾਂ ਇਸ ਦੇ ਨਾਲ ਆਬਾਦੀ ਜਿਹੜੀ ਹੈ ਲੁਧਿਆਣਾ ਮਹਾਨਗਰ ਦੀ, ਉਹ ਕਿਤੇ ਨਾ ਕਿਤੇ ਜਦੋਂ ਹੈਲਥ ਸੈਂਟਰ ਦੇ ਵਿੱਚ ਜਦੋਂ ਬਣ ਜੂਗੀ ਤਾਂ ਕਿਤੇ ਨਾ ਕਿਤੇ ਇਲਾਜ ਜਿਹੜਾ ਹੈ, ਇਲਾਜ ਦੇ ਵਿੱਚ ਸੁਵਿਧਾ ਜਿਹੜੀਆਂ ਨੇ ਉਹ ਵੀ ਵੱਧ ਜਾਣਗੀਆਂ, ਤਾਂ ਲੋਕਾਂ ਦਾ ਇਲਾਜ ਵੀ ਸਹੀ ਤਰੀਕੇ ਨਾਲ ਹੋ ਪਾਵੇਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਬੱਲੂ ਨਾਲ। ਧੰਨਵਾਦ।